ਦੇਖ ਲਓ ਗੁਰੂ ਦਿਓ ਸਿੰਘੋ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਅਹੁਦੇ ਨੂੰ ਵੀ ਦਾਗ ਲਾ ਦਿੱਤਾ। ਇਹ ਕਹਿੰਦਾ ਜੋ ਅਖੌਤੀ ਜਥੇਦਾਰ ਬਣਿਆ ਹੋਇਆ ਅਕਾਲ ਤਖਤ ਦਾ, ਇਹ ਕਹਿੰਦਾ ਜੀ ਸੁਖਬੀਰ ਬਾਦਲ ਇੱਕ ਨਿਮਾਣਾ ਸਿੱਖ ਆ। ਇਹਨੂੰ ਪੁੱਛਦੇ ਆ, ਜੇ ਸੁਖਬੀਰ ਬਾਦਲ ਨਿਮਾਣਾ ਸਿੱਖ ਆ ਤਾਂ ਤਾਂ ਮੱਸਾ ਰੰਗੜ ਵੀ ਨਿਮਾਣਾ ਸਿੱਖ ਆ, ਤਾਂ ਵਜ਼ੀਰ ਖਾਨ ਵੀ ਨਿਮਾਣਾ ਸਿੱਖ ਸੀ, ਤਾਂ ਜ਼ਕਰੀਆ ਖਾਨ ਵੀ ਨਿਮਾਣਾ ਸਿੱਖ ਸੀ, ਤਾਂ ਉਹ ਵੀ ਸਾਰੇ ਮੁਗਲ ਨਿਮਾਣੇ ਹੀ ਸਿੱਖ ਸੀ। ਜੇ ਇਹ ਨਿਮਾਣਾ ਸਿੱਖ ਆ, ਕਿਉਂਕਿ ਮੁਗਲਾਂ ਤੋਂ ਵੱਧ ਕੇ ਜ਼ੁਲਮ ਤਾਂ ਸੁਖਬੀਰ ਬਾਦਲ ਨੇ ਕੀਤਾ। ਇਹਨੇ ਏਡੇ ਵੱਡੇ ਵੱਡੇ ਕਾਂਡ ਕੀਤੇ ਨੇ, ਸਿੱਖਾਂ ਦਾ ਬਾਣਾ ਪਾ ਕੇ ਕਾਂਡ ਕੀਤੇ ਨੇ। ਉਹਨਾਂ ਨੇ ਜਿਹੜਾ ਮੁਗਲਾਂ ਨੇ ਜ਼ੁਲਮ ਕੀਤਾ, ਉਹ ਤਾਂ ਆਪਣੇ ਕੱਪੜਿਆਂ 'ਚ ਜ਼ੁਲਮ ਕਰਦੇ ਸੀ, ਲਲਕਾਰ ਕੇ ਜ਼ੁਲਮ ਕਰਦੇ ਸੀ। ਇਹ ਸਿੱਖਾਂ ਦੇ ਭੇਸ 'ਚ ਸਿੰਘਾਂ ਦਾ ਬਾਣਾ ਪਾ ਕੇ, ਇੱਕ ਕਾਲੀ ਕਾਲੀ ਕਹਾ ਕੇ ਇਹਨਾਂ ਪਾਪੀਆਂ ਨੇ ਪਾਪ ਕੀਤੇ ਨੇ। ਤੂੰ ਅੱਜ ਬੋਲਦਾ ਕਿ ਨਿਮਾਣਾ ਸਿੱਖ, ਤੇ ਤੂੰ ਵੀ ਤਾਂ ਨਿਮਾਣਾ ਸਿੱਖ ਹੀ ਆ। ਓਏ ਤੂੰ ਪੰਜਾਂ ਪਿਆਰਿਆਂ ਦੇ ਅਨੰਦਪੁਰ ਸਾਹਿਬ ਧੋਤੀਆਂ ਪਵਾ ਕੇ ਬੁੱਚੜਾ ਤੂੰ ਅਹੁਦਾ ਲਿਆ ਏ। ਇਹ ਜਿਹੜਾ ਅਹੁਦਾ ਲਿਆ ਨਾ ਅਕਾਲ ਤਖਤ ਦੇ ਜਥੇਦਾਰ ਦਾ, ਪਹਿਲਾਂ ਤਾਂ ਪੰਜਾਂ ਪਿਆਰਿਆਂ ਦੇ ਧੋਤੀਆਂ ਪਵਾਈਆਂ ਸੀ। ਓਏ ਹਰਾਮ ਖੋਰਾ, ਤੂੰ ਕੀ ਫੈਸਲੇ ਲਵੇਂਗਾ? ਤੂੰ ਤਾਂ ਜਥੇਦਾਰ ਦੇ ਅਹੁਦੇ ਨੂੰ ਵੀ ਦਾਗ ਲਾ ਦਿੱਤਾ। ਤੂੰ ਜਲਾਦ ਆ ਜਲਾਦ, ਦੁਨੀਆ ਦੇਖਦੀ ਆ, ਪਰਮਾਤਮਾ ਦੇਖਦਾ ਕਿ ਤੂੰ ਕਿਹੋ ਜਿਹੇ ਫੈਸਲੇ ਲੈ ਰਿਹਾ। ਤੂੰ ਜਥੇਦਾਰ ਕਿੱਥੋਂ ਆ? ਓਏ ਤੂੰ ਤਾਂ ਜਲਾਦ ਆ ਜਲਾਦ, ਹਰਾਮੀ ਆ, ਹਰਾਮ ਖੋਰ ਆ, ਤੂੰ ਗੁਰੂ ਘਰ ਦਾ ਦੋਸ਼ੀ ਆ, ਤੂੰ ਕੀ ਫੈਸਲੇ ਲਵੇਂਗਾ? ਜਲਾਦ ਆ ਜਲਾਦ। ਹੁਣ ਗੁਰੂ ਦੀ ਇਹ ਸੰਗਤੇ ਤੁਹਾਡੇ ਕੋਲੇ ਤਿੰਨ ਤਰੀਕੇ ਨੇ ਗੁਰਦੁਆਰੇ ਆਜ਼ਾਦ ਕਰਾਉਣ ਦੇ ਲਈ, ਤਿੰਨ ਤਰੀਕੇ। ਪਹਿਲਾ ਤਰੀਕਾ ਇਹ ਆ ਕਿ ਜਿੰਨੇ ਵੀ ਸ਼੍ਰੋਮਣੀ ਕਮੇਟੀ ਦੇ ਅੰਡਰ 'ਚ ਗੁਰਦੁਆਰੇ ਆਉਂਦੇ ਨੇ, ਜਿਨ੍ਹਾਂ ਗੁਰਦੁਆਰਿਆਂ ਤੇ ਇਹਨਾਂ ਨੇ ਕਬਜ਼ਾ ਕੀਤਾ ਹੋਇਆ, ਉਹ ਗੁਰਦੁਆਰਿਆਂ ਦੇ ਵਿੱਚ ਚੜ੍ਹਾਵਾ ਚੜਾਉਣਾ ਬਿਲਕੁਲ ਹੀ ਬੰਦ ਕਰ ਦਿਓ, ਇੱਕ ਰੁਪਈਆ ਵੀ ਚੜ੍ਹਾਵਾ ਨਾ ਚੜਾਵੋ। ਦੂਜਾ ਤਰੀਕਾ ਇਹ ਆ ਕਿ ਗੁਰੂ ਦੀ ਸੰਗਤ ਇਕੱਠੀ ਹੋਵੇ, ਇਕੱਠੀ ਹੋ ਕੇ ਅਕਾਲ ਤਖਤ ਸਾਹਿਬ ਨੂੰ ਘੇਰਾ ਪਾ ਲਵੇ, ਘੇਰਾ ਪਾ ਕੇ ਇਹਨਾਂ ਬੁੱਚੜਾਂ ਨੂੰ ਧੱਕੇ ਮਾਰ ਮਾਰ ਕੇ ਇਹਨਾਂ ਹਰਾਮੀਆਂ ਨੂੰ ਬਾਹਰ ਕੱਢ ਦਿਓ ਗੁਰਦੁਆਰਿਆਂ ਚੋਂ। ਆਪਣੀ ਸਹਿਮਤੀ ਨਾਲ ਜਥੇਦਾਰ ਬਣਾ ਲਓ ਅਕਾਲ ਤਖਤ ਸਾਹਿਬ ਦਾ। ਤੀਜਾ ਤਰੀਕਾ ਇਹ ਆ ਕਿ ਜਿੱਦਾਂ ਗੁਰੂ ਦਿਆਂ ਸਿੰਘਾਂ ਨੇ ਮੁਗਲਾਂ ਦਾ ਹਾਲ ਕੀਤਾ ਸੀ, ਮੱਸੇ ਰੰਗੜ ਦਾ ਹਾਲ ਕੀਤਾ ਸੀ, ਵਜ਼ੀਰ ਖਾਨ ਦਾ ਹਾਲ ਕੀਤਾ ਸੀ, ਉਹੀ ਹਾਲ ਇਹਨਾਂ ਦਾ ਕਰਨਾ ਪਊਗਾ।
ਚੜ੍ਹਦੀ ਕਲਾ ਵਾਲੇ ਗੁਰੂ ਦੇ ਸਿੰਘਾਂ ਨੂੰ ਇਹ ਸੇਵਾ ਕਰਨੀ ਪਊਗੀ, ਤਾਂ ਗੁਰਦੁਆਰੇ ਆਜ਼ਾਦ ਹੋਣਗੇ, ਹੋਰ ਕੋਈ ਵੀ ਤਰੀਕਾ ਨਹੀਂ। ਜੇ ਤੁਸੀਂ ਕਹੋ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਵੋਟਾਂ ਪੈਣਗੀਆਂ, ਵੋਟਾਂ ਇਹਨਾਂ ਨੇ ਹੇਰਾਫੇਰੀ ਕਰ ਲੈਣੀਆਂ, ਖਰੀਦ ਲੈਣੀਆਂ ਨੇ ਵੋਟਾਂ, ਕਿਉਂਕਿ ਗੁਰੂ ਦੀ ਗੋਲਕ ਬਹੁਤ ਚੜ੍ਹਾਵਾ ਚੜ੍ਹਦਾ, ਉਹ ਚੜ੍ਹਾਵੇ ਦੇ ਨਾਲ ਇਹਨਾਂ ਗੁੰਡਿਆਂ ਨੇ ਕਾਰਸਤਾਨੀ ਫੇਰ ਕਰ ਜਾਣੀ ਆ। ਹੁਣ ਗੁਰੂ ਦਿਓ ਸਿੰਘੋ, ਗੁਰੂ ਦੀਏ ਸੰਗਤੇ, ਤੁਸੀਂ ਕੀ ਫੈਸਲੇ ਲੈਣੇ ਨੇ ਇਹ ਤੁਹਾਡੇ ਤੇ ਆ ਕਿ ਪ੍ਰਮਾਤਮਾ ਤੁਹਾਡੇ ਬੰਨੀ ਦੇਖ ਰਿਹਾ ਕਿ ਤੁਸੀਂ ਇਨਸਾਨ ਹੋ, ਇਨਸਾਨ ਜੂਨੀ ਚੋਂ ਕੀ ਤੁਸੀਂ ਕਰੋਗੇ, ਜਾਂ ਤੁਸੀਂ ਵੀ ਇਹਨਾਂ ਦੇ ਮੂੰਹ ਵੱਲ ਦੇਖੋਗੇ ਕਿ ਸਾਨੂੰ ਕੀ ਆ ਜੀ, ਸਾਡੇ ਪਰਿਵਾਰ ਚੱਲੀ ਜਾਂਦੇ ਨੇ, ਸਾਡੇ ਕਾਰੋਬਾਰ ਚੱਲੀ ਜਾਂਦੇ ਨੇ, ਪਰਿਵਾਰ ਚੱਲੀ ਜਾਂਦੇ ਨੇ, ਅਸੀਂ ਕੀ ਲੈਣਾ ਇਹ ਇਲਜ਼ਾਮਾਂ ਤੋਂ। ਬਸ ਸਿਰਫ ਗੁਰਦੁਆਰੇ ਜਾਂਦੇ ਹੋ, ਮੱਥਾ ਟੇਕਦੇ ਹੋ, ਮੰਗਾਂ ਮੰਗਦੇ ਹੋ, ਇਹ ਦੇ ਦੇ ਉਹ ਦੇ ਦੇ, ਤੁਰੇ ਆਉਂਦੇ ਹੋ ਘਰਾਂ ਨੂੰ। ਪਰ ਇਹ ਗਲਤ ਆ, ਗਲਤ ਆ। ਇਹ ਸੇਵਾ ਤੁਹਾਨੂੰ ਕਰਨੀ ਪਊਗੀ, ਸੰਗਤ ਬਣ ਕੇ ਤੁਹਾਨੂੰ ਚੱਲਣਾ ਪਊਗਾ, ਤਦ ਹੀ ਪੰਥ ਅੱਗੇ ਵਧੂਗਾ। ਹੁਣ ਕੀ ਫੈਸਲੇ ਤੁਸੀਂ ਲੈਣੇ ਨੇ ਇਹ ਤੁਸੀਂ ਦੇਖੋ। ਹੁਣ ਤੁਹਾਨੂੰ ਇਹਨਾਂ ਦੀ ਅਸਲੀ ਔਕਾਤ ਦਿਖਾਉਣੇ ਆ, ਅਗਲੀ ਵੀਡੀਓ ਵੀ ਦੇਖੋ। ਜਿਨ੍ਹਾਂ ਨੇ ਇਤਿਹਾਸ ਸਾਂਭਣਾ ਸੀ ਉਹੀ ਇਤਿਹਾਸ ਨੂੰ ਬਰਬਾਦ ਕਰਨ ਲੱਗੇ। ਧਾਮੀ ਕਹਿੰਦਾ ਮੇਰੇ ਹੱਥਾਂ 'ਚ ਨੌ ਨੌ ਚੂੜੀਆਂ ਨੇ, ਤੁਸੀਂ ਸਮਝੋ ਮੇਰੀਆਂ ਵੀ ਮਜਬੂਰੀਆਂ ਨੇ। ਇਹ ਧਾਮੀ ਬੋਲਦਾ। ਇਹਨਾਂ ਨੂੰ ਗੁਰੂ ਦੀਏ ਸੰਗਤੇ ਸਿੱਖ ਆਫ ਅਮਰੀਕਾ ਬੰਨਿਓ ਕੁਝ ਸਵਾਲ ਪੁੱਛੇ ਗਏ ਸੀ ਪਰ ਨਹੀਂ ਦੱਸੇ। ਇਹਨਾਂ ਦੇ ਹੱਥਾਂ 'ਚ ਤਾਂ ਨੌ ਨੌ ਚੂੜੀਆਂ ਨੇ। ਗੁਰੂ ਦੀਏ ਸੰਗਤੇ ਇਹਨਾਂ ਦੀਆਂ ਬਹੁਤ ਮਜਬੂਰੀਆਂ ਨੇ, ਪਰ ਤੁਹਾਡੀਆਂ ਕਿਹੜੀਆਂ ਮਜਬੂਰੀਆਂ ਨੇ? ਤੁਸੀਂ ਕਿਰਪਾ ਕਰਕੇ ਇਹ ਵੀਡੀਓ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਕੋਲੇ ਪਹੁੰਚਦੀ ਕਰ ਦਿਓ। ਹਰ ਇੱਕ ਮੈਂਬਰ ਦੇ WhatsApp number ਤੇ ਇਹ ਵੀਡੀਓ ਜਾਣੀ ਚਾਹੀਦੀ ਆ। ਇਹ ਸੇਵਾ ਤੁਸੀਂ ਕਰਿਓ। ਜਿਹੜਾ ਧਾਮੀ ਆ, ਧਾਮੀ ਨੇ ਪਾ ਲੀਆਂ ਹੱਥਾਂ 'ਚ ਨੌ ਨੌ ਚੂੜੀਆਂ, ਕਹਿੰਦਾ ਸਮਝੋ ਸਾਡੀਆਂ ਨਹੀਂਗੀਆਂ ਮਜਬੂਰੀਆਂ। ਆ ਦੂਜੇ ਪਾਸੇ ਜਿਹੜਾ ਧਿਆਨ ਮਾਂਡਾ, ਸਰਬੱਤ ਖਾਲਸੇ ਨੇ ਇਹਨਾਂ ਨੂੰ ਕਾਰਜਕਾਰੀ ਜਥੇਦਾਰ ਬਣਾਇਆ ਸੀ, ਕਿਉਂਕਿ ਹਵਾਰਾ ਜੀ ਜੇਲ੍ਹ 'ਚ ਬੰਦ ਨੇ, ਉਹਨਾਂ ਦੀ ਜਗ੍ਹਾ ਤੇ ਇਹਨੇ ਕੀ ਕਰਤੂਤਾਂ ਕੀਤੀਆਂ ਨੇ। ਅੱਜ ਇਹ ਵੀ ਨਹੀਂ ਬੋਲਦਾ, ਇਹਦੀਆਂ ਵੀ ਮਜਬੂਰੀਆਂ ਨੇ। ਉਧਰ ਅਕਾਲ ਤਖਤ ਦਾ ਅਖੌਤੀ ਜਥੇਦਾਰ ਜੋ ਪੰਜਾਂ ਪਿਆਰਿਆਂ ਦੇ ਧੋਤੀਆਂ ਪਵਾ ਕੇ ਆਇਆ ਅਨੰਦਪੁਰ ਸਾਹਿਬ ਤੋਂ, ਫੇਰ ਇਹਨੂੰ ਜਥੇਦਾਰ ਬਣਾਇਆ ਅਕਾਲ ਤਖਤ ਦਾ। ਇਹਨੇ ਕੀ ਬੋਲਣਾ ਸੀ? ਇਹਨੇ ਵੀ ਨੌ ਨੌ ਚੂੜੀਆਂ ਪਾ ਲੀਆਂ, ਹੱਥ ਜੋੜ ਦਿੱਤੇ ਨੇ, ਤੁਸੀਂ ਦੇਖ ਲਓ TV ਦੀ ਸਕਰੀਨ ਤੇ। ਇਹਨਾਂ ਨੇ ਸਾੜੀਆਂ ਪਾ ਲੀਆਂ ਨੇ, ਚੂੜੀਆਂ ਪਾ ਲੀਆਂ ਨੇ, ਇਹ ਇਹਨਾਂ ਦੀ ਔਕਾਤ ਆ।
ਹੁਣ ਇਹਨਾਂ ਨੂੰ ਪੁੱਛਦੇ ਆ ਤੁਹਾਡੇ ਸਾਹਮਣੇ ਦੁਬਾਰਾ ਤੋਂ ਫੇਰ ਕਿ ਬੋਲੋ, ਤੁਸੀਂ ਹੱਥਾਂ 'ਚ ਚੂੜੀਆਂ ਪਾ ਕੇ ਨਹੀਂ ਸਰਨਾ, ਬੋਲੋ। ਤੁਹਾਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਆ, ਤੁਸੀਂ ਕਿਉਂ ਨਹੀਂ ਬੋਲਦੇ? ਜੇ ਤੁਹਾਨੂੰ ਜ਼ਿੰਮੇਵਾਰੀ ਸੰਗਤ ਨੇ ਦਿੱਤੀ ਆ, ਵੈਸੇ ਤਾਂ ਤੁਸੀਂ ਧੱਕੇ ਨਾਲ ਕਬਜ਼ਾ ਕੀਤਾ ਹੋਇਆ ਪਾਪੀਓ ਗੁਰਦੁਆਰਿਆਂ ਤੇ, ਪਰ ਜੇ ਤੁਹਾਡੇ ਕੋਲੇ ਕੋਈ ਜ਼ਿੰਮੇਵਾਰੀ ਹੈਗੀ ਆ, ਉਹਨੂੰ ਇਮਾਨਦਾਰੀ ਨਾਲ ਕਿਉਂ ਨਹੀਂ ਨਿਭਾਉਂਦੇ? ਦੱਸੋ ਕਿ ਤੁਹਾਨੂੰ ਪੁੱਛ ਰਹੇ ਆ ਪਾਪੀਓ, ਪੂਰੀ ਦੁਨੀਆ ਦੇ ਸਾਹਮਣੇ ਪੁੱਛ ਰਹੇ ਆ। ਗੁਰੂ ਦੀ ਸੰਗਤੇ, ਇੱਕ ਪਾਸੇ ਤੁਹਾਨੂੰ ਦਰਸ਼ਨ ਕਰਵਾ ਰਹੇ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ, ਜਿਸ ਖੰਡੇ ਨਾਲ ਖਾਲਸਾ ਪੰਥ ਸਾਜਿਆ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ। ਇਹ ਅਨੰਦਪੁਰ ਸਾਹਿਬ ਹਰ ਰੋਜ਼ ਦਰਸ਼ਨ ਕਰਾਏ ਜਾਂਦੇ ਨੇ, ਸਿੰਘ ਦੇ ਹੱਥ 'ਚ ਫੜਿਆ ਹੋਇਆ ਦੇਖ ਲਵੋ। ਦੂਜੇ ਪਾਸੇ ਕ੍ਰਾਸ ਮਾਰ ਰਹੇ ਆ, ਇਹ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ, ਜਿਸ ਨੂੰ ਅੱਜ ਖੰਡਾ ਦੱਸਦੇ ਨੇ। ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ। ਇਹਨਾਂ ਨੂੰ ਪੁੱਛਦੇ ਆ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਕਿ ਇਹ ਕਿਸ ਕੰਜਰ ਨੇ ਪਹਿਲੀ ਵਾਰੀ ਪਾਪ ਕੀਤਾ ਸੀ, ਕਿਹਨੇ ਲਿਆਂਦਾ ਸੀ ਗੁਰਦੁਆਰਿਆਂ ਦੇ ਵਿੱਚ ਖੰਡਾ ਕਹਿ ਕੇ, ਇਹਦੇ ਬਾਰੇ ਦੱਸੋਗੇ ਤੁਸੀਂ? ਓਏ ਪਾਪੀਓ ਦੱਸੋ, ਦੱਸੋ, ਦੱਸੋ ਪਾਪੀਓ, ਇਹ ਪਾਪ ਕਿਹਨੇ ਕੀਤਾ? ਕਿਹਨੇ ਪਟਿਆਲੇ ਵਾਲੇ ਰਾਜਿਆਂ ਦੇ ਲੋਗੋ ਨੂੰ ਖੰਡਾ ਬਣਾ ਕੇ ਪੇਸ਼ ਕੀਤਾ? ਇਹ ਪਾਪ ਕਿਹਨੇ ਕੀਤਾ ਪਾਪੀਓ? ਤੁਹਾਡੇ ਕੋਲੋਂ ਪੁੱਛ ਰਹੇ ਆ। ਆ ਜੋ ਥੱਲਿਓਂ ਚੌੜਾ ਉੱਤੋਂ ਚੌੜਾ, ਇਹ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ। ਇਹਨੂੰ ਗੁਰਦੁਆਰਿਆਂ ਦੇ ਵਿੱਚ ਗੁੰਮਟਾਂ ਤੇ, ਰੁਮਾਲਿਆਂ ਤੇ, ਝੰਡਿਆਂ ਤੇ ਪਾਪੀਓ ਕਿਸ ਕੰਜਰ ਨੇ ਲਾਇਆ? ਪਹਿਲੀ ਵਾਰੀ ਕਿਹੜੇ ਕੰਜਰ ਨੇ ਲਾਇਆ ਦੱਸੋਗੇ? ਇਸ ਪਾਪੀ ਨੂੰ ਕਿਉਂ ਨਹੀਂ ਹਟਾਉਂਦੇ ਗੁਰਦੁਆਰਿਆਂ ਚੋਂ? ਦੱਸੋਗੇ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ ਦੱਸੋਗੇ? ਜੇ ਤੁਸੀਂ ਨਹੀਂ ਦੱਸੋਗੇ ਤਾਂ ਕੌਣ ਦੱਸੂਗਾ? ਓਏ ਕਾਲੇ ਮੂੰਹ ਵਾਲਿਓ, ਕੌਣ ਦੱਸੂਗਾ ਜੇ ਤੁਸੀਂ ਨਹੀਂ ਦੱਸੋਗੇ? ਤੁਸੀਂ ਝਾਂਜਰਾਂ ਪਾ ਲੀਆਂ ਨੇ, ਹੱਥਾਂ 'ਚ ਚੂੜੀਆਂ ਪਾ ਲੀਆਂ ਨੇ, ਆ ਕਿਉਂ ਨਹੀਂ ਬੋਲਦਾ ਧਿਆਨ ਮੰਡ? ਇਹ ਤਾਂ ਬੋਲ ਸਕਦਾ, ਇਹ ਤਾਂ ਸਰਬੱਤ ਖਾਲਸੇ ਦੇ ਉਹ ਸਮੇਂ ਸਹਿਮਤੀ ਨਾਲ ਚੁਣਿਆ ਸੀ ਕਿ ਕਾਰਜਕਾਰੀ ਜਥੇਦਾਰ ਆ। ਅੱਜ ਇਹਦਾ ਬੋਲਣ ਦਾ ਫਰਜ਼ ਨਹੀਂ ਬਣਦਾ। ਆ ਦੂਜੇ ਦੀ ਤਾਂ ਗੱਲ ਹੀ ਨਾ ਕਰੋ, ਇਹ ਤਾਂ ਪੰਜਾਂ ਪਿਆਰਿਆਂ ਦੇ ਧੋਤੀਆਂ ਪਵਾ ਕੇ ਆ ਗਿਆ ਕਾਲੇ ਮੂੰਹ ਵਾਲਾ ਅਖੌਤੀ ਜਥੇਦਾਰ। ਇਹ ਕੀ ਬੋਲੇਗਾ, ਇਹ ਕੀ ਬੋਲੂਗਾ? ਇਹਨੇ ਤਾਂ ਚੂੜੀਆਂ ਪਾ ਲੀਆਂ, ਹੱਥ ਜੋੜ ਦਿੱਤੇ ਨੇ। ਆ ਦੂਜਾ ਠੁਮਕੇ ਲਾ ਰਿਹਾ, ਆ ਠੁਮਕੇ ਲਾ ਰਿਹਾ ਜਿਹੜਾ ਧਾਮੀ ਆ, ਸਾੜੀ ਪਾਈ ਹੋਈ ਆ, ਠੁਮਕੇ ਲਾ ਰਿਹਾ, ਹੱਥਾਂ 'ਚ ਚੂੜੀਆਂ ਨੇ। ਇਹ ਕੰਜਰ ਨੇ ਵੀ ਕੀ ਬੋਲਣਾ? ਹੁਣ ਬੋਲੂਗਾ ਕੌਣ?
ਬੋਲੂਗਾ ਕੌਣ? ਜੇ ਤੁਹਾਡੇ ਕੋਲੇ ਜਵਾਬ ਆ ਤਾਂ ਤੁਸੀਂ ਦੇਵੋਗੇ। ਓਏ ਹੁਣ ਬੋਲੂਗਾ ਕੌਣ? ਗੁਰੂ ਦੀ ਸੰਗਤੇ ਆ ਤੁਹਾਨੂੰ ਅੱਗੇ ਪੂਰਾ ਇਤਿਹਾਸ ਦਿਖਾਉਨੇ ਆ। ਤੁਹਾਡਾ ਫਰਜ਼ ਬਣਦਾ ਕਿ ਇਹਨਾਂ ਤੋਂ ਬੁਲਵਾਵੋ, ਕਹਿ ਕੇ ਬੁਲਵਾਵੋ। ਇਹ ਵੀਡੀਓ ਇਹਨਾਂ ਨੂੰ ਭੇਜੋ, ਇਹ ਪਾਪੀਆਂ ਨੂੰ ਵੀਡੀਓ ਭੇਜੋ। ਜਿੰਨੇ ਵੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਕੱਲੇ ਕੱਲੇ ਕੋਲੇ ਇਹ ਵੀਡੀਓ ਪਹੁੰਚਣੀ ਚਾਹੀਦੀ ਆ। ਇਹ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਇਹ ਵੀਡੀਓ ਪਹੁੰਚਦੀ ਕਰੋ। ਆ ਹੁਣ ਅੱਗੇ ਪੂਰਾ ਇਤਿਹਾਸ ਦੇਖੋ।
ਹੁਣ ਤੁਹਾਡੇ ਸਾਹਮਣੇ ਸਬੂਤ ਦਿਖਾਉਨੇ ਆ। ਤੁਸੀਂ ਇੱਕ ਪਾਸੇ ਦੇਖੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਹੜਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਹਰ ਰੋਜ਼ ਦਰਸ਼ਨ ਕਰਾਏ ਜਾਂਦੇ ਨੇ, ਜਿਹੜਾ ਸਿੰਘ ਦੇ ਹੱਥ 'ਚ ਫੜਿਆ ਹੋਇਆ। ਇਹ ਧੰਨ ਧੰਨ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ। ਇਸ ਖੰਡੇ ਦੇ ਨਾਲ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਖਾਲਸਾ ਪੰਥ ਸਾਜਿਆ ਸੀ। ਹੁਣ ਦੂਜੇ ਪਾਸੇ ਜਿਹਦੇ ਤੇ ਕ੍ਰਾਸ ਮਾਰਿਆ ਜਾਂਦਾ, ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਹੈ ਨਹੀਂ, ਕਿਉਂਕਿ ਬ੍ਰਿਟਿਸ਼ ਹਕੂਮਤ ਦਾ ਇਹ ਲੋਗੋ ਆ, ਪਟਿਆਲੇ ਵਾਲੇ ਰਾਜਿਆਂ ਨੂੰ ਦਿੱਤਾ ਗਿਆ ਸੀ। ਉਹਨਾਂ ਨੇ ਆਪਣੇ ਝੰਡਿਆਂ ਤੇ ਪਟਿਆਲੇ ਵਾਲੇ ਰਾਜਿਆਂ ਨੇ ਲਾਇਆ ਸੀ। ਅੱਜ ਉਹ ਪਟਿਆਲੇ ਵਾਲੇ ਰਾਜੇ ਕੰਜਰਾਂ ਦਾ ਲੋਗੋ ਗੁਰਦੁਆਰਿਆਂ 'ਚ ਝੰਡਿਆਂ ਤੇ ਲਾਇਆ ਜਾਂਦਾ, ਇਸ ਨੂੰ ਖੰਡਾ ਦੱਸਦੇ ਨੇ ਗੁਰਦੁਆਰੇ ਦੀਆਂ ਕਮੇਟੀਆਂ। ਇਹ ਉੱਨੀ ਸੌ ਤੀਹ ਤੋਂ ਬਾਅਦ ਦੇ ਵਿੱਚ ਇਹ ਕੁਰਹਿਤ ਸ਼ੁਰੂ ਕੀਤੀ ਗਈ ਸੀ ਸਰਕਾਰ ਵੱਲੋਂ, ਕਿਉਂਕਿ ਸਰਕਾਰਾਂ ਚਾਹੁੰਦੀਆਂ ਸੀ ਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਗੁਰਦੁਆਰਿਆਂ ਤੇ ਨਾ ਚੜ੍ਹਿਆ ਰਹੇ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ। ਤੁਸੀਂ ਦੇਖੋ ਗੁਰੂ ਦੀ ਇਹ ਸੰਗਤ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਕਿ ਉੱਨੀ ਸੌ ਤੀਹ ਤੋਂ ਪਹਿਲਾਂ ਆਹ ਵੀਡੀਓ ਦਾ ਕਲਿੱਪ ਵੀ ਦੇਖ ਲਓ ਤੇ ਫੋਟੋਆਂ ਵੀ ਦੇਖ ਲਓ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਚੜ੍ਹਿਆ ਹੁੰਦਾ ਸੀ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ, ਨੀਲੇ ਰੰਗ ਦਾ ਹੁੰਦਾ ਸੀ, ਫਿਰ ਚਿੱਟਾ ਕਰ ਦਿੱਤਾ, ਚਿੱਟੇ ਤੋਂ ਬਾਅਦ ਫਿਰ ਪੀਲਾ ਕਰ ਦਿੱਤਾ, ਹਟਾ ਦਿੱਤਾ। ਅੱਜ ਪੰਜਾਬ ਦੇ ਨੌਜਵਾਨੋ, ਦੇਸਾਂ ਪ੍ਰਦੇਸਾਂ ਦੇ ਵਿੱਚ ਵੱਸਦੇ ਹੋ, ਬਹੁਤ ਹੀ ਪੜ੍ਹੇ ਲਿਖੇ ਹੋ, ਤੁਸੀਂ ਕਲਰਾਂ ਦਾ ਇਤਿਹਾਸ ਵੀ ਪੜ੍ਹ ਲਵੋ ਕਿ ਸੋਲ੍ਹਵੀਂ ਸਦੀ ਦੇ ਵਿੱਚ ਕਿਹੜੇ-ਕਿਹੜੇ ਰੰਗ ਹੁੰਦੇ ਸੀ, ਕੀ ਕਲਰ ਕੱਪੜੇ ਆ ਗਏ ਸੀ ਉਹ ਸਦੀ ਦੇ ਵਿੱਚ, ਕਿਹੜੇ-ਕਿਹੜੇ ਰੰਗ ਹੁੰਦੇ ਸੀ। ਪਰ ਜੇ ਤੁਸੀਂ ਰੰਗ ਦੇਖਦੇ ਹੋ ਤਾਂ ਰੰਗ ਉਹ ਸਮਿਆਂ ਦੇ ਵਿੱਚ ਸਭ ਤੋਂ ਪਹਿਲਾਂ ਚਿੱਟਾ ਰੰਗ ਸੀ ਤੇ ਨੀਲਾ ਰੰਗ ਆਇਆ, ਕਾਲਾ ਰੰਗ ਆਇਆ, ਇਹੀ ਕਲਰ ਹੁੰਦੇ ਸੀ ਸੋਲ੍ਹਵੀਂ ਸਦੀ ਤੀਕਰ। ਉਸ ਤੋਂ ਬਾਅਦ ਬਾਕੀ ਰੰਗ ਆਏ ਨੇ। ਇਹ ਰੰਗ ਵੀ ਬ੍ਰਿਟਿਸ਼ ਹਕੂਮਤ ਨੇ ਬਦਲੇ, ਸਾਡੇ ਨਿਸ਼ਾਨ ਵੀ ਬ੍ਰਿਟਿਸ਼ ਹਕੂਮਤ ਨੇ ਬਦਲੇ। ਅੱਜ ਉਹ ਨਿਸ਼ਾਨ ਸਾਹਿਬ ਠੀਕ ਨਹੀਂ ਕੀਤੇ ਜਾਂਦੇ, ਗੁਰੂਆਂ ਦੇ ਨਿਸ਼ਾਨ ਸਾਹਿਬ ਨਹੀਂ ਚੜ੍ਹਾਏ ਜਾਂਦੇ। ਕਿਹੜਾ ਯੁੱਗ ਆ?
ਹੁਣ ਨੌਜਵਾਨੋ, ਤੁਸੀਂ ਇਹ ਸੇਵਾ ਕਰ ਸਕਦੇ ਹੋ, ਤੁਹਾਡੇ 'ਚ ਪਾਵਰ ਆ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਗੁਰਦੁਆਰਿਆਂ ਦੀਆਂ ਕਮੇਟੀਆਂ ਕੋਲੇ ਪਹੁੰਚਦੀ ਕਰਕੇ ਗੁਰਦੁਆਰੇ ਦੀਆਂ ਕਮੇਟੀਆਂ ਨੂੰ ਕਹਿ ਕੇ ਕਹੋ ਕਿ ਭਾਈ ਉੱਨੀ ਸੌ ਤੀਹ ਤੋਂ ਪਹਿਲਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਚੜ੍ਹਿਆ ਹੁੰਦਾ ਸੀ। ਤੁਸੀਂ ਸਬੂਤ ਦੇਖ ਲਓ, ਸੋਨੇ ਵਿੱਚ ਵੀ ਤਸਵੀਰ ਬਣੀ ਹੋਈ ਆ, ਉਹ ਵੀ ਦਿਖਾ ਰਹੇ ਹਾਂ, ਤੇ ਉਹ ਸਮੇਂ ਦੀਆਂ ਵੀਡੀਓ ਵੀ ਦੇਖ ਲਓ, ਸੋਸ਼ਲ ਮੀਡੀਆ ਤੇ ਆਮ ਪਈਆਂ ਨੇ। ਜਦੋਂ ਉੱਤੇ ਤੁਸੀਂ ਦੇਖੋਗੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ ਤੁਹਾਨੂੰ ਦਿਸ ਰਹੀ ਆ। ਇਹੀ ਸਾਡਾ ਨਿਸ਼ਾਨ ਸਾਹਿਬ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ। ਇਹੀ ਨਿਸ਼ਾਨ ਸਾਹਿਬ ਗੁਰਦੁਆਰਿਆਂ 'ਚ ਚੜ੍ਹਨਾ ਚਾਹੀਦਾ। ਜਿਹੜਾ ਖੰਡਾ ਉਹ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਸੋਨੂੰ ਵੀ ਦਰਸ਼ਨ ਕਰਾਏ ਨੇ, ਇਹ ਸਾਡਾ ਖੰਡਾ। ਪਰ ਜਿਹੜਾ ਅੱਜ ਝੰਡਿਆਂ ਤੇ ਲੋਗੋ ਲਾਇਆ ਹੋਇਆ, ਇਹ ਪਟਿਆਲੇ ਵਾਲੇ ਰਾਜਿਆਂ ਦਾ ਲੋਗੋ ਆ, ਬ੍ਰਿਟਿਸ਼ ਹਕੂਮਤ ਦਾ, ਇਹ ਸਾਨੂੰ ਹਟਾਉਣਾ ਚਾਹੀਦਾ ਗੁਰਦੁਆਰਿਆਂ 'ਚੋਂ, ਕਿ ਸਭ ਤੋਂ ਵੱਡੀ ਘੋਰ ਬੇਅਦਬੀ ਆ। ਇਹ ਬੇਅਦਬੀ ਪੰਜਾਬ ਦੇ ਨੌਜਵਾਨੋਂ ਤਦ ਹੀ ਰੁਕੂਗੀ ਜੇ ਤੁਸੀਂ ਰੋਕਣੀ ਚਾਹੋਗੇ। ਇਹ ਸੇਵਾ ਜ਼ਰੂਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।